ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਅੱਜ ਆਪਾਂ ਸੀਗੇ ਥੋੜ੍ਹੇ ਜਿਹੇ ਜ਼ਿਆਦਾ ਫ੍ਰੀ ਤੇ ਸੋਚਿਆ ਆਪਾਂ ਵੀ ਵੰਝੀਆਂ ਨੂੰ ਆ ਪਈਆਂ ਵੰਝੀਆਂ, ਛਤਰੀਆਂ ਆਪਾਂ ਥੱਲੇ ਲੈ ਗਏ, ਉਹ ਪਈਆਂ ਥੱਲੇ ਮੰਜੇ ਕੋਲੇ, ਤੇ ਇਹਨਾਂ ਨੂੰ ਆਪਾਂ ਕਰਦੇ ਹਾਂ ਅੱਜ ਰੰਗ। ਜਿਹੜਾ Parrot Color ਆਪਾਂ ਬਾਰੀ ਲਈ, ਕੋਕਰਾਂ ਵਾਲੀ ਬਾਰੀ ਲਈ ਕੀਤਾ ਸੀਗਾ, ਲਿਆਂਦਾ ਸੀਗਾ ਹਨਾ ਅੱਧਾ ਲੀਟਰ, ਤੇ ਉਹ ਬਚਿਆ ਪਿਆ। ਮੈਂ ਕਿਹਾ ਅੱਜ ਸੋਚਿਆ ਵੀ ਇਹਨਾਂ ਨੂੰ ਸਾਰਿਆਂ ਨੂੰ ਕਰ ਦਈਏ, ਨਾਲੇ ਖਰਾਬ ਨਹੀਂ ਹੁੰਦੀਆਂ। ਬਾਕੀ ਛਤਰੀਆਂ ਹੁਣ ਬੱਚੇ ਬੱਚੇ ਤਾਂ ਡਾਉਣੇ ਕਰਤੇ ਬੰਦ, ਇੱਥੇ ਸਾਰਾ ਕੁਝ ਫ੍ਰੀ ਪਿਆ ਵਾ, ਜੇ ਬਚ ਗਿਆ ਤਾਂ ਇਹਨੂੰ ਜਾਲ ਨੂੰ ਵੀ ਕਰ ਦਾਂਗੇ। ਠੀਕ ਹੈ ਜੀ। ਤੇ ਹਵਾ ਚੱਲਦੀ ਆ ਜ਼ਿਆਦਾ, ਦੇਖ ਲਓ ਇੰਨੀ ਕਾਹਦੀ ਆਹ ਦੇ ਹਿਲਦੀ ਨਾ ਮੱਛਰਦਾਨੀ ਜੀ। ਤੇ ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਮੱਛਰਦਾਨੀ ਹਟਾਓ ਇਹਨੂੰ। ਯਾਰ ਹਜੇ ਨਹੀਂ ਆਪਾਂ ਲਾਉਂਦੇ ਇਹਨੂੰ, ਗਾਂਹ ਸੀਜ਼ਨ 'ਚ ਜਾ ਕੇ ਲਾਵਾਂਗੇ ਜਦੋਂ ਆਪਾਂ ਬਾਜ਼ੀਆਂ ਛੱਡਣ ਲੱਗ ਗਏ, ਕਿਉਂਕਿ ਨਾ ਵਿੱਚ ਦੀ ਕਈ ਵਾਰ ਹੁਣ ਜਿਵੇਂ ਧੁੱਪ ਲਵਾਉਣੀ ਆਪਾਂ ਵੱਡੇ kabootar ਇੱਧਰ, ਬਾਕੀ ਉਹਨਾਂ ਦਾ ਨਿਕਲਣ ਦਾ ਵੀ ਡਰ, ਦਾਣੇ ਪਾਉਂਦੇ ਤਾਂ ਫਿਰ ਕਈ ਵਾਰ ਨਿਕਲ ਜਾਣਗੇ ਹਨਾ। ਅੱਗੇ ਮੈਂ ਬਹੁਤ ਗਵਾਏ, ਤਾਂ ਕਰਕੇ ਨਹੀਂ ਆਪਾਂ ਬਾਈ ਇਹਨੂੰ ਲਾਉਂਦੇ। ਤੇ ਗਾਂਹ ਇਹ ਤੇਰੀ ਗੱਲ ਜ਼ਰੂਰ ਮੰਨਾਂਗੇ, ਆਪਾਂ ਗਾਂਹ ਜਾ ਕੇ ਲਾ ਦਾਂਗੇ ਜੋ ਸੀਜ਼ਨ 'ਚ ਬਾਜ਼ੀਆਂ ਛੱਡਣ ਲੱਗ ਗਏ kabootar, ਆਪਾਂ ਬਾਹਰ ਜਾਲਾਂ 'ਚ ਧੁੱਪ ਲਵਾਉਣ ਲੱਗ ਗਏ, ਉਦੋਂ ਇਹਨਾਂ ਨੂੰ ਬਸ ਲਾ ਦਾਂਗੇ ਫਿਰ ਮੱਛਰਦਾਨੀ ਨੂੰ। ਠੀਕ ਹੈ ਜੀ। ਤੇ ਹੁਣ ਆਪਾਂ ਜਾਨਵਰ ਦਿਖਾਵਾਂ ਤੁਹਾਨੂੰ ਮੈਂ। ਆਹ ਦੇਖ ਲਓ, ਸਾਰੇ ਠੀਕ ਠਾਕ ਆ। ਇਹਨਾਂ ਨੂੰ ਸੱਚ ਇੱਥੇ ਦਵਾਈ ਦੇਣੀ ਆ ਦੋ ਤਿੰਨਾਂ ਨੂੰ, ਪਾਵਰ ਜੈਲ ਤੇ ਇਹ ਦੂਜੀ ਉਹ ਆਪਾਂ ਦੇ ਦਿੰਨੇ ਆ। ਇੱਕ ਤਾਂ ਉਹ ਪੱਠੇ ਨੂੰ, ਇੱਕ ਇਹਨੂੰ, ਤੇ ਇੱਕ ਆਪਣੇ ਉਹਨੂੰ ਘੰਡ ਵਾਲੇ ਨੂੰ, ਇੱਕ ਇੱਥੇ ਹੋਰ ਸੀਗਾ ਉਹ ਇੱਕ ਉਹ ਬੈਠਾ ਟੂਸਿਆਂ ਵਾਲਾ। ਓਕੇ ਜੀ, ਆਹ ਦੇਖ ਲਓ kabootar ਸਾਰੇ ਬਾਈ ਠੀਕ ਠਾਕ ਆ। ਬਾਕੀ ਨਾ ਬਈ ਇੱਕ ਛਤਰੀ ਨੂੰ ਮੈਂ ਕਰਤਾ ਸੀਗਾ ਰੰਗ ਹਨਾ, ਰਾਤ ਕਰਤਾ ਸੀਗਾ, ਮੈਂ ਦਸ ਕੁ ਮਿੰਟ ਮੈਂ ਹੈ ਮਿੰਟ ਹੀ ਵੱਜਣਾ, ਤੇ ਅਖਬਾਰ ਰੱਖ ਕੇ ਮੈਂ ਥੱਲੇ ਹੀ ਲੈ ਗਿਆ ਛਤਰੀ ਨੂੰ ਜਿਹੜੀ ਨਵੀਂ ਸੀਗੀ, ਉਹਨੂੰ ਕਰਤਾ। ਹੁਣ ਟਾਂਕਾ ਲਵਾਉਣ ਵਾਲਾ ਉਹ ਵੀ ਆਪਾਂ ਲਵਾਉਣ ਚੱਲਦੇ ਹਾਂ। ਹਾਂ ਆ ਗਿਆ ਆ ਗਿਆ, ਦੇਖੋ ਬਾਈ ਓਏ ਆ ਰਹੀ ਉਹ, ਇਹਨੂੰ ਆਪਾਂ ਰੰਗ ਕਰਤਾ। ਇਹ ਟਾਂਕਾ ਆ ਰਿਹਾ, ਟਾਂਕਾ ਆਹ ਵੀ ਟੁੱਟੀ ਵੀ ਇੱਥੋਂ, ਇਹ ਵੀ ਆਪਾਂ ਲਵਾਉਣ ਚੱਲਦੇ ਹਾਂ ਬਾਅਦ ਚ, ਪਹਿਲਾਂ ਰੰਗ ਕਰ ਲਈਏ। ਆਹ ਪਿਆ ਸਾਰਾ ਸਮਾਨ ਰੰਗ ਦਾ, ਆਹ ਨਹੀਂ, ਆਹ ਤਾਂ ਦਲੀਆ ਮੁਰਗਿਆਂ ਵਾਲਾ ਆ ਰਿਹਾ, ਤਿੰਨੇ ਚਾਰੇ ਆਈਟਮਾਂ। ਤੇ ਛਤਰੀਆਂ ਤੋਂ ਆਪਾਂ ਕੱਪੜਾ ਪਹਿਲਾਂ ਲਾ ਲਈਏ, ਲਾ ਪੰਗਾ ਛਤਰੀਆਂ ਸਾਰੀਆਂ। ਉਹ ਆਪਾਂ ਕੱਪੜਾ ਇੱਧਰ ਕਰ ਦਿੰਨੇ ਆ। ਆਹ ਵੇ, ਆਹ ਦੇ ਸੀਣਾ ਮਾਰੀਆਂ ਹੋਈਆਂ ਸਾਰੀਆਂ, ਇਹ ਆਪਾਂ ਸਾਰੀਆਂ ਕੈਂਚੀ ਨਾਲ ਕੱਟ ਦਿੰਨੇ ਆ, ਵੀ ਲਾ ਦਿੰਨੇ ਆ। ਤੇ ਜਿਹੜੇ ਬਾਈਆਂ ਨੇ ਕਮੈਂਟ ਕੀਤਾ ਸੀਗਾ ਪਹਿਲਾਂ ਵੀ ਪੂਰਾ ਕੱਪੜਾ ਲਾਓ ਛਤਰੀ ਦੇ ਹੱਥੇ ਹਨਾ, ਤੇ ਪੂਰਾ ਹੀ ਲਾਵਾਂਗੇ ਹੁਣ ਆਪਾਂ, ਇਹ ਤੁਹਾਡੀ ਗੱਲ ਪੂਰੀ ਮੰਨਾਂਗੇ। ਹੁਣ ਬਿੱਠਾਂ ਯਾਰ ਸਾਡੇ ਹੀ ਵੱਜਦੀਆਂ, ਬਸ ਮਜਬੂਰ ਸੀਗੇ ਵੀ ਬੱਚੇ ਤੇ ਲੱਗੇ ਪਲਾਸਟਰ ਦੇ ਨਿਸ਼ਾਨ ਤੇ, ਤਾਂ ਕਰਕੇ ਹੁਣ ਆਪਾਂ ਪੂਰਾ ਹੀ ਲਾਵਾਂਗੇ ਇਹਦੇ ਤੇ ਕੱਪੜਾ। ਹੁਣ ਆ ਪਲਾਸਟਰ ਨਿਸ਼ਾਨ ਵਿੱਚੋਂ ਟੈਂਟਾ ਵੱਢ ਦੇਣਾ, ਇਹਨੂੰ ਰੰਗ ਰੂੰਗ ਕਰਕੇ ਨਾ ਜਦੋਂ ਦੁਬਾਰਾ ਲਾਉਣ ਲੱਗੂ ਵੀ ਤੁਹਾਨੂੰ ਦਿਖਾਵਾਂ, ਵਲੌਗ ਬਣਾਵਾਂਗੇ। ਅੱਜ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਰੰਗ ਕਰ ਦਈਏ, ਵੰਝੀਆਂ ਨੂੰ ਤੇ ਛਤਰੀਆਂ ਨੂੰ। ਆ ਮੈਂ ਕੱਪੜਾ ਇਹ ਸਾਰਾ ਤੋਂ ਲਾ ਲਾਂ, ਫਿਰ ਤੁਹਾਨੂੰ ਮਿਲਦਾ ਯਾਰ। ਆਹ ਦੇਖੋ ਇੱਧਰ ਬਾਈ ਓਏ, ਲਾਤਾ ਕੱਪੜਾ ਇੱਕ ਦਾ, ਇਹਨੂੰ ਵੀਹ ਮਿੰਟ ਲੱਗ ਗਏ ਘੱਟੋ ਘੱਟ ਇੱਕ ਛਤਰੀ ਨੂੰ। ਉਹ ਲਾਤੀਆਂ ਇਹਦੀਆਂ ਫੱਟੀਆਂ ਜੀਆਂ, ਤੇ ਆਹ ਲਾਤੀ ਸਾਰੀ ਝਾਲਰ।
ਬਾਕੀ ਉਹ ਦੋ ਰਹਿ ਗਈਆਂ, ਉਹਨਾਂ ਦੀ ਹਜੇ ਰੋਕ ਕੇ ਲਾਵਾਂਗੇ। ਓਨਾ ਟਾਈਮ ਇਹਨੂੰ ਕਰਦੇ ਆਪਾਂ ਰੰਗ। ਆਹ ਦੇਖ ਲਓ, ਸਾਫ਼ ਹੀ ਪਈ ਆ, ਧੋਣ ਦੀ ਤਾਂ ਇਹਨੂੰ ਲੋੜ ਨਹੀਂ। ਪੋਲ ਵੀ ਠੀਕ ਆ। ਤੇ ਇਹਦੇ ਟਾਂਕੇ ਟੂੰਕੇ ਸਾਰਿਆਂ ਦੇ ਆਪਾਂ ਚੈੱਕ ਕਰ ਲਈਏ, ਜੇ ਕਿਸੇ ਨੂੰ ਲਵਾਉਣ ਵਾਲਾ ਤਾਂ ਲਵਾ ਲਿਆਵਾਂਗੇ। ਇੱਧਰ ਵੀ ਲੱਗਿਆ ਓਕੇ ਆ, ਇੱਧਰ ਵੀ ਠੀਕ ਆ, ਤੇ ਇੱਥੇ ਵੀ ਠੀਕ ਆ, ਓਕੇ ਆ ਸਾਰਾ। ਇਹਨੂੰ ਕਰ ਲੈਂਦੇ ਤੇ ਮੰਜੀਆਂ ਨੂੰ ਕਰ ਲੈਂਦੇ ਓਨਾ ਟਾਈਮ ਆਪਾਂ, ਤੇ ਉਦੋਂ ਨੋਨਾ ਬਾਈ ਆ ਜਾਊਗਾ ਹਨਾ, ਇੱਕ ਦੀ ਉਹ ਲਾ ਲੂਗਾ, ਫਿਰ ਇੱਕ ਦੀ ਮੈਂ ਲਾ ਲੂੰਗਾ। ਦੁਬਾਰਾ ਝਾਲਰ ਘੋਲਦੇ ਆ ਰੰਗ। ਲਓ ਜੀ, ਨਹੀਂ ਨੇੜੇ ਨਹੀਂ ਬੜਾ ਕੈਮਰਾ ਮੈਂ ਕੈਮਰਾ ਆਹ ਕਰਤੀ ਆਪਾਂ ਸ਼ੁਰੂਆਤ। ਪੋਲ ਨੂੰ ਥੋੜ੍ਹਾ ਜਿਹਾ ਕਰਕੇ ਦੇਖਿਆ ਸੀ ਪਹਿਲਾਂ, ਤੇ ਇਹਨੂੰ ਹੋ ਸਕਦਾ ਮੇਰੇ ਹਿਸਾਬ ਨਾਲ ਡਬਲ ਕੋਟ ਕਰਨਾ ਹੀ ਪਊਗਾ। ਕੀਰਾ ਥੋੜ੍ਹਾ ਜਿਹਾ ਕਰ ਦਿੰਦੇ ਇਹਨੂੰ, ਉਹਦੇ ਰੰਗ ਡੋਲਦਾ ਪਿਆ। ਤੇ ਇਹ ਸਾਰੀ ਛਤਰੀ ਕਰਕੇ ਤੁਹਾਨੂੰ ਕੈਮਰਾ ਫੜਨ ਵਾਲਾ ਕੋਈ ਹੈ ਨਹੀਂਗਾ, ਠੀਕ ਹੈ ਜੀ। ਉਦੋਂ ਨੁੰਨਾ ਆ ਗਿਆ ਤਾਂ ਫਿਰ ਉਹ ਕਰ ਦੂਗਾ ਰੰਗ ਹਨਾ, ਤੇ ਮੈਂ ਕੈਮਰਾ ਫੜ ਲੂ ਜਾਂ ਉਹ ਕੈਮਰਾ ਫੜ ਲੂਗਾ, ਮੈਂ ਹੀ ਕਰੀ ਜਾਊਂਗਾ ਰੰਗ। ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਆਹ ਦਿਖਾ ਦੀ ਛਤਰੀ, ਇਹਨੂੰ ਤਾਂ ਕਰਤਾ ਸਾਰਾ ਆਪਾਂ ਓਕੇ। ਦੂਜੇ ਦੀਆਂ ਝਾਲਰਾਂ ਲਾਉਂਦੇ ਆਪਾਂ ਓਨਾ ਟਾਈਮ, ਨਹੀਂ ਤਾਂ ਬੰਜੀਆਂ ਨੂੰ ਕਰ ਲੈਂਦੇ ਆ। ਦਿਖਾ ਦੀ, ਸਾਰੇ ਪਾਸੇ ਓਕੇ ਕਰਤਾ। ਤੇ ਇਹਨੂੰ ਡਬਲ ਕੋਟ ਕਰਾਂਗੇ ਰੁੱਕ ਕੇ, ਜਿੰਨਾ ਟਾਈਮ ਇਹ ਸੁੱਕਦਾ ਨਹੀਂਗਾ ਓਨਾ ਟਾਈਮ ਬੰਜੀਆਂ ਨੂੰ ਕਰ ਲੈਂਦੇ ਸਿੰਗਲ ਕੋਟ। ਲਓ ਵੀ ਮਿੱਤਰੋ, ਆਹ ਰੱਖਤੀ ਆਪਾਂ ਧੁੱਪੇ। ਆਹ ਲਿਆਂਦੀਆਂ ਵੰਝੀਆਂ ਸਾਫ਼ ਕਰਕੇ ਦੋਨੇ, ਇਹਨਾਂ ਨੂੰ ਕਰਦੇ ਆ। ਆਹ ਪਿਆ ਰੰਗ। ਤੇ ਸਤਿਨਾਮ ਸ਼੍ਰੀ ਵਾਹਿਗੁਰੂ। ਇੱਕ ਤਾਂ ਨਾ ਇਕੱਲੇ ਬੰਦੇ ਦਾ ਔਖਾ ਯਾਰ ਇਹ ਕੈਮਰੇ ਨਾਲ ਵੀਡੀਓ ਵੀ ਬਣਾਉਣੀ। ਇੱਥੋਂ ਪੈਪ ਤੋਂ ਸ਼ੁਰੂ ਕਰ ਦਿੰਦੇ ਆ, ਇਹਨੂੰ ਘੁਮਾ ਕੇ ਕਰਨਾ ਪੈਣਾ ਬਾਅਦ ਚ। ਕੇਰਾਂ ਸਿੰਗਲ ਕੋਟ ਕਰ ਦਿੰਦੇ ਆ, ਉਦੋਂ ਨੂੰ ਇਹ ਸੁੱਕ ਜੂਗਾ, ਫਿਰ ਡਬਲ ਕਰ ਲਾਂਗੇ। ਠੀਕ ਹੈ ਜੀ, ਚੱਲੋ ਵੀ ਚੱਲ ਵੀ ਚੱਲ ਵੀ। ਮੰਜੇ ਤਾਂ ਮਿੰਟੋ ਮਿੰਟ ਹੀ ਹੋ ਜਾਂਦਾ, ਛਤਰੀਆਂ ਥੋੜ੍ਹਾ ਜਿਹਾ ਕਿਉਂਕਿ ਦੋ ਪਾਸੇ ਕਰਨਾ ਪੈਂਦਾ ਨਾ, ਟਾਈਮ ਲੱਗਦਾ ਫਿਰ ਉੱਤੇ। ਇਹਨਾਂ ਦੋਨਾਂ ਨੂੰ ਕਰ ਲਗੇ ਫਿਰ ਤੁਹਾਨੂੰ ਮਿਲਦਾ ਯਾਰ, ਕਿਉਂਕਿ ਨਾ ਫਿਰ ਢਾਂਗੀ ਨੂੰ ਘੁਮਾਉਣਾ ਵੀ ਹੈ ਨਾ ਕੈਮਰੇ ਨੂੰ, ਨਹੀਂ ਤਾਂ ਰੰਗ ਵਾਲੇ ਹੱਥ ਲੱਗਣਗੇ। ਲਓ ਵੀ ਮਿੱਤਰੋ, ਆਹ ਦੋ ਢਾਂਗੀਆਂ ਨੂੰ ਤਾਂ ਕਰਤਾ ਆਪਾਂ ਸਿੰਗਲ ਕੋਟ, ਦੇਖੋ ਕਿੰਨਾ ਘੈਂਟ ਹੋ ਗਿਆ। ਆਹ ਇੱਕ ਰਹਿ ਗਈ ਆ, ਇਹਨੂੰ ਵੀ ਆਪਾਂ ਕਰ ਦਿੰਨੇ ਆ, ਤੇ ਫਿਰ ਇਹ ਸੁੱਕ ਜਾਣਗੀਆਂ। ਉਧਰ ਛਤਰੀ ਸੁੱਕੀ ਜਾਂਦੀ, ਉਹ ਰੱਖਤੀ ਮੈਂ ਧੁੱਪੇ। ਜਦੋਂ ਇਹਨੂੰ ਕਰਤਾ ਆਪਾਂ, ਉਦੋਂ ਬਾਅਦ ਦੂਜੀਆਂ ਛਤਰੀਆਂ ਦੇ ਕੱਪੜੇ ਉਧੇੜਾਂਗੇ ਆਪਾਂ, ਆਹ ਦੇ ਪਏ ਉਧੇੜਾਂਗੇ, ਤੇ ਫਿਰ ਇਹਨਾਂ ਨੂੰ ਵੀ ਕਰ ਦਾਂਗੇ ਡਬਲ ਕੋਟ ਆਪਾਂ ਕਰ ਦਾਂਗੇ ਦੁਪਹਿਰ ਤੋਂ ਬਾਅਦ। ਤੁਹਾਨੂੰ ਅੱਜ ਸਾਰਾ ਵਲੌਗ ਦਿਖਾਵਾਂਗੇ, ਠੀਕ ਹੈ ਜੀ। ਕੱਪੜੇ ਆਪਾਂ ਲਾ ਦਾਂਗੇ ਇੱਕ ਦੋ ਦਿਨ ਰੁੱਕ ਕੇ ਇਹਨਾਂ ਦੇ ਦੁਬਾਰਾ। ਆਹ ਵਾਲਾ ਧੋ ਧਾ ਕੇ ਇਹਨਾਂ ਨੂੰ ਸਰਫ 'ਚ ਸੁੱਟ ਦਿੰਦੇ, ਗਰਮ ਪਾਣੀ 'ਚ ਪਾ ਕੇ। ਆਹ ਆਹ ਕਿਵੇਂ ਚੱਕੇ ਜਾਮ ਇਹਨਾਂ ਦੇ, ਅਲੱਗ ਅਲੱਗ ਨਹੀਂ ਹੁੰਦੇ ਇਹ, ਸਾਰਾ ਹੀ ਸਿਉਂਤਾ ਪਿਆ। ਦੇਖੋ ਯਾਰ ਲੈ, ਇਹ ਕੀ ਹਿਸਾਬ ਕਿਤਾਬ ਜਿਹਾ ਇਹਦਾ। ਚਲੋ ਕੋਈ ਚੱਕਰ ਨਹੀਂ। ਆਹ ਦੇਖੋ ਕਿੰਨੇ ਗੰਦੇ ਹੋਏ ਪਏ ਲੈ, ਜੇ ਇਹੀ ਲਾਉਣੇ ਆਏ ਤਾਂ ਪੁੱਠਾ ਪਾਸਾ ਵੀ ਨਾ ਧੋ ਕੇ ਲੱਗ ਜੂਗਾ ਨਾ, ਐਂ ਖੁੱਲ੍ਹ ਕੇ ਵੀ ਲੱਗ ਜੂਗਾ। ਜਿਹੜੀ ਸਿਉਣ ਮਾਰੀ ਵੀ ਨਾ, ਇਹਦੇ ਵਿੱਚ ਲਾਲ ਲਾਲ ਕੱਪੜਾ ਪਾਇਆ ਤਾਂ ਇੱਧਰ ਵੀ ਦੇਖੋ। ਬਾਕੀ ਕੋਈ ਨਹੀਂ, ਦੇਖਾਂਗੇ ਆਪਾਂ ਮੌਕਾ, ਜੇ ਪੂਰਾ ਲਾਉਣਾ ਤਾਂ ਪੂਰਾ ਹੀ ਲਾ ਲਾਂਗੇ, ਨਹੀਂ ਤਾਂ ਪਲਾਸਟਰ ਨਿਸ਼ਾਨਾ ਹੀ ਉਲਟਾ ਕੇ ਲਾ ਲਾਂਗੇ ਫਿਰ। ਆਹ ਦੇਖ ਲਓ, ਆਹ ਘੱਟ ਗੰਦੇ, ਉਹ ਬਾਹਲਾ ਗੰਦਾ ਵਾ, ਉਹਦਾ ਪਲਟਾ ਕੇ ਸਾਰਿਆਂ ਦੇ ਪਲਟਾ ਕੇ ਲਾ ਲਾਂਗੇ ਆਪਾਂ। ਉਹਨੂੰ ਕਰਕੇ ਵੰਝੀ ਨੂੰ ਰੰਗ ਪਹਿਲਾਂ। ਲਓ ਜੀ, ਆਹ ਕਰਤਾ ਤਿੰਨਾਂ ਢਾਂਗੀਆਂ ਨੂੰ ਕੰਪਲੀਟ ਰੰਗ, ਆਹ ਦੇਖ ਲਓ। ਠੀਕ ਹੈ ਜੀ, ਹੁਣ ਆਪਾਂ ਪੜਦੇ ਹਾਂ ਝਾਲਰਾਂ ਦੂਜੀਆਂ ਜਲਦੀ ਜਲਦੀ। ਆਹ ਲਓ, ਇੱਥੋਂ ਕੋਈ ਵੀ ਚੱਕ ਲੈਂਦੇ ਹਾਂ ਆਪਾਂ ਆਹ ਧਾਗਾ। ਇਹ ਆ ਜਾ ਵੀ ਆ ਜਾ, ਇਹਨੂੰ ਕੱਟ ਦਿੰਦੇ ਹਾਂ। ਕੱਟਤਾ, ਬਸ ਇੱਥੋਂ ਆਪਾਂ ਇਹ ਧਾਗਾ ਖਿੱਚੀ ਜਾਣਾ ਆਰਾਮ ਨਾਲ। ਆਹ ਦੇ ਜਿਹੜਾ ਬਾਹਲਾ ਵੱਡਾ ਹੋ ਜਾਂਦਾ ਜਦੋਂ ਆਪਾਂ ਉਦੋਂ ਕੱਟ ਦਈਦਾ। ਜਲਦੀ ਜਲਦੀ ਐਂ ਖਿੱਚ ਲੈਂਦੇ ਆਪਾਂ, ਸਾਰਾ ਕੰਪਲੀਟ ਕਰ ਦਿੰਦੇ ਹਾਂ ਕੰਮ ਛੇਤੀ ਛੇਤੀ, ਫਿਰ ਕੋਈ ਹੋਰ ਕੰਮ ਕਰਾਂਗੇ ਅਤੇ ਕੱਪੜਾ ਵੀ ਜਲਦੀ ਜਲਦੀ ਕਸਾਂਗੇ, ਕਿਉਂਕਿ ਜਾਨਵਰ ਕੋਈ ਖੁੱਡੇ ਚੋਂ ਨਿਕਲ ਗਿਆ ਨਾ ਉਦੋਂ ਔਖਾ ਫਿਰ। ਲੋ ਜੀ, ਆ ਵੀ ਆਪਾਂ ਛਤਰੀ ਦੀ ਝਾਲਰ ਲਾਤੀ ਆ, ਆਹ ਲਾਸਟ ਹੀ ਰਹਿ ਗਈ ਬਸ। ਹੁਣ ਇਹਦੀ ਰੋਕ ਕੇ ਲਾਉਂਦੇ, ਪਹਿਲਾਂ ਇਹਨੂੰ ਰੰਗ ਕਰ ਦਈਏ ਆਪਾਂ, ਇਹਨੂੰ ਲੈ ਕੇ ਚੱਲੇ ਉੱਥੇ ਸਪੌਟ 'ਤੇ। ਇਹ ਇੱਥੇ ਇਹਨੂੰ ਮਾਰ ਲੈਂਦੇ ਇੱਥੇ ਮੂਧੀ, ਪਹਿਲਾਂ ਕਰ ਦਿੰਦੇ ਹੁੰਦੇ ਪੋਲ। ਮਿੱਤਰੋ, ਆਹ ਦਿਖਾ ਦੀ ਕੈਮਰਾਮੈਨ, ਆਪਾਂ ਅਖੀਰਲੀ ਜਿਹੜੀ ਸੀਗੀ ਚੌਥੀ ਛਤਰੀ ਹਨਾ, ਉਹਨੂੰ ਵੀ ਕਰਤਾ। ਇੱਕ ਆਹ ਛਤਰੀ ਇੱਧਰ ਪਈ, ਦੂਜੀ ਆਹ, ਤੀਜੀ ਜਿਹੜੀ ਆ ਖੜੀ, ਚੌਥੀ ਇੱਧਰ ਪਈ ਆ ਉੱਪਰ। ਓਕੇ ਜੀ, ਸਾਰੀਆਂ ਛਤਰੀਆਂ ਨੂੰ ਆਪਾਂ ਕਰਤਾ। ਤੇ ਆਹ ਦੇਖ ਲਓ ਮਿਹਨਤ ਕਿੰਨੀ ਲੱਗਦੀ ਤੁਹਾਨੂੰ ਨਾ। ਮੈਂ ਉਹ ਵੀਡੀਓ ਕੈਮਰਾ ਆਫ ਕਰਕੇ ਤੇ ਉਹ ਕੱਟੀਆਂ, ਕਿਉਂਕਿ ਨੁੰਨਾ ਬਾਈ ਤਾਂ ਜਾਏ ਨਹੀਂ, ਫਿਰ ਮੈਨੂੰ ਇਕੱਲੇ ਨੂੰ ਕਰਨਾ ਪਿਆ। ਮਿੰਟੋ ਮਿੰਟੀ ਸਾਰੇ ਰੀਲਾਂ ਹੀ ਕੱਟੀਆਂ ਉਹਨਾਂ ਦੀਆਂ ਤੇ ਉਹ ਬਣਾਤੀਆਂ ਮਿੰਟੋ ਮਿੰਟੀ, ਰੰਗ ਤਿਆਰ ਕਰਕੇ ਤੇ ਰੰਗ ਸਾਰਾ ਇਹਨੂੰ ਕਰਤਾ। ਆਪਾਂ ਡਬਲ ਕੋਟ ਕਰਾਂਗੇ ਇਹਨਾਂ ਨੂੰ ਫੇਰ, ਤੇ ਇਹ ਸੁੱਕਣ ਤੋਂ, ਕਿਉਂਕਿ ਇਹਨਾਂ ਨੂੰ ਲੱਗੂਗਾ ਅੱਜ ਸਾਰਾ ਦਿਨ ਲੱਗੂਗਾ, ਕਿਉਂਕਿ ਧੁੱਪ ਵੀ ਨਹੀਂ ਹੈ ਨਹੀਂ ਯਾਰ, ਠੀਕ ਹੈ ਨਾ। ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।